ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾ ਰਹੇ ਹਾਂ ਆਲੂ ਵੜੀ ਦੀ ਸਬਜ਼ੀ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਸਹੀ ਤਰੀਕੇ। ਹੁਣੇ ਅਸੀਂ ਤੁਹਾਨੂੰ ਬਣਾ ਕੇ ਵਿਖਾਵਾਂਗੇ ਵੀ ਅਸੀਂ ਕਿਸ ਤਰੀਕੇ ਬਣਾਉਂਦੇ ਹਾਂ। ਵੇਖੋ, ਅਸੀਂ ਉਬਾਲ ਕੇ ਆਲੂ ਰੱਖ ਲਏ ਨੇ, ਛੇ ਸਾਡੇ ਆਲੂ ਨੇ। ਟਮਾਟਰ ਅਸੀਂ ਗ੍ਰਾਈਂਡ ਕਰਕੇ ਰੱਖ ਲਿੱਤੇ ਨੇ, ਪੀਸ ਕੇ ਬਿਲਕੁਲ ਬਰੀਕ ਬਰੀਕ। ਇਹ ਸਾਡੀ ਲਸਣ, ਅਦਰਕ, ਪਿਆਜ਼ ਤੇ ਹਰੀਆਂ ਮਿਰਚਾਂ ਦੀ ਪੇਸਟ ਜਿਹੜੀ ਅਸੀਂ ਤਿਆਰ ਕਰਕੇ ਰੱਖ ਲਈ ਹੈ। ਤੇ ਇਹ ਰਹੀ ਸਾਡੀ ਵੜੀ, ਜਿਹੜੀ ਅਸੀਂ ਇਹਨੂੰ ਭੁੰਨ ਕੇ ਪਹਿਲੋਂ ਤੇਲ ਦੇ ਵਿੱਚ ਲਾਲ ਕਰਕੇ ਤੇ ਫਿਰ ਅਸੀਂ ਪਾਣੀ ਆ ਤੇ ਫਿਰ ਅਸੀਂ ਸਬਜ਼ੀ ਬਣਾਉਣੀ ਆ। ਇਹ ਦੇਖੋ, ਸਾਡੀਆਂ ਸਾਰੇ ਚੀਜ਼ਾਂ ਹੋ ਚੁੱਕੀਆਂ ਨੇ ਤਿਆਰ ਤੇ ਹੁਣ ਅਸੀਂ ਆਪਣੀ ਰੈਸਪੀ ਪਾਣੀ ਸ਼ੁਰੂ ਕਰਾਂਗੇ। ਤੇ ਆਓ ਹੁਣ ਅਸੀਂ ਰੈਸਪੀ ਸ਼ੁਰੂ ਕਰੀਏ ਤੇ ਬਣਾਈਏ ਆਲੂ ਵੜੀ ਦੀ ਸਬਜ਼ੀ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ। ਆ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਅਸੀਂ ਲਗਾ ਲਿੱਤੀ ਤੇ ਹੁਣ ਅਸੀਂ ਧਰਾਂਗੇ ਆਪਣੀ ਕੜਾਈ। ਕੜਾਈ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਸੁਕਾ ਲਵਾਂਗੇ ਤੇ ਫਿਰ ਅਸੀਂ ਤੇਲ ਪਾਵਾਂਗੇ। ਆ ਦੇਖੋ, ਕੜਾਈ ਸਾਡੀ ਸੁੱਕ ਚੁੱਕੀ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਤੇਲ, ਲੋੜ ਅਨੁਸਾਰ ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਅਸੀਂ ਤੇਲ ਪਾ ਲਾਂਗੇ। ਅਸੀਂ ਤੇਲ ਪਾ ਲਿਆ ਤੇ ਹੁਣ ਅਸੀਂ ਇਹਨੂੰ ਗਰਮ ਕਰਨਾ ਰੱਖ ਦਿੰਨੇ ਆ। ਤੇਲ ਸਾਡਾ ਸੜ ਚੁੱਕਾ ਹੈ, ਦੇਖੋ ਬਹੁਤ ਵਧੀਆ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਵੜੀ ਲਈ ਹੈ, ਦੇਖੋ ਅਸੀਂ ਇਹਨੂੰ ਭੁੰਨਾਂਗੇ, ਲਾਲ ਕਰਾਂਗੇ ਤੇ ਫਿਰ ਅਸੀਂ ਤੜਕਾ ਲਗਾਵਾਂਗੇ। ਆ ਦੇਖੋ, ਵੜੀ ਅਸੀਂ ਪਾ ਲਿੱਤੀ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਉਹ ਬਾਹਰ
ਬਾਹਰ ਹੀ ਰੂਈ।
ਆ ਵੇਖੋ, ਵੜੀ ਸਾਡੀ ਲਾਲ ਹੋ ਗਈ, ਬਿਲਕੁਲ ਬਹੁਤ ਵਧੀਆ ਤਰੀਕੇ ਲਾਲ ਕਰ ਲਈ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ ਥੋੜਾ ਜਿਹਾ। ਅਸੀਂ ਜੀਰਾ ਪਾਤਾ, ਜੀਰਾ ਸਾਡਾ ਤੜਕ ਗਿਆ। ਹੁਣ ਅਸੀਂ ਪਾਵਾਂਗੇ ਆਪਣੇ ਪਿਆਜ਼ ਪੀਸੇ ਹੋਏ ਜਿਹੜੇ ਅਸੀਂ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਬਹੁਤ ਵਧੀਆ ਤਰੀਕੇ ਭੁੰਨਣਾ ਵਾ, ਤਰੀ ਵਾਲੀ ਸਬਜ਼ੀ ਬਣਾਉਣੀ ਹੈ, ਬਹੁਤ ਵਧੀਆ ਲੱਗਦੀ, ਬਹੁਤ ਸਵਾਦ ਲੱਗਦੀ, ਬਹੁਤ ਮਜ਼ਾ ਆਉਂਦਾ ਖਾਣ ਦਾ। ਇਸੇ ਤਰੀਕੇ ਅਸੀਂ ਭੁੰਨਾਂਗੇ, ਪਹਿਲਾਂ ਇਹਨੂੰ ਮਸਾਲੇ ਨੂੰ ਲਾਲ ਕਰਾਂਗੇ। ਆਹ ਦੇਖੋ, ਅਸੀਂ ਇਸ ਤਰ੍ਹਾਂ ਮਸਾਲਾ ਭੁੰਨਣਾ ਚੰਗੀ ਤਰ੍ਹਾਂ ਵੀ ਥੱਲੇ ਵੀ ਨਾ ਲੱਗ ਜਾਵੇ।
ਇਸੇ ਤਰੀਕੇ ਭੁੰਨਾਂਗੇ, ਇਹਨੂੰ ਚੰਗੀ ਤਰ੍ਹਾਂ ਲਾਲ ਕਰ ਲਾਂਗੇ, ਕਿਉਂਕਿ ਅਸੀਂ ਇਹਦੀ ਬਣਾਉਣੀ ਹੈ ਤਰੀ। ਤਰੀ ਵਾਲੀ ਸਬਜ਼ੀ ਬਣਾਉਣੀ ਹੈ ਤੇ ਬਹੁਤ ਹੀ ਸਵਾਦ ਬਣਾਉਣੀ ਹੈ, ਉਹ ਵੀ ਆਲੂ ਤੇ ਵੜੀ ਦੀ ਸਬਜ਼ੀ। ਵੜੀ ਅਸੀਂ ਇੱਕ ਹੀ ਪਾਵਾਂਗੇ ਕਿਉਂਕਿ ਸਾਰੇ ਖਾਂਦੇ ਨਹੀਂ ਆ। ਸਾਨੂੰ, ਮੈਨੂੰ ਤੇ ਮੇਰੇ ਪਤੀ ਦੇਵ ਨੂੰ ਸ਼ੌਂਕ ਹੈ, ਅਸੀਂ ਆਪਣੇ ਵਾਸਤੇ ਵੜੀ ਵਾਲੀ ਸਬਜ਼ੀ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਨਮਕ ਪਾਵਾਂਗੇ ਤਾਂ ਜੋ ਸਾਡਾ ਮਸਾਲਾ ਜਿਹੜਾ ਥੱਲੇ ਲੱਗ ਰਿਹਾ ਬਹੁਤਾ ਲੱਗੇ ਨਾ। ਨਮਕ ਪਾ ਦਿਓ ਤੇ ਮਸਾਲਾ ਆਪੇ ਤੇਲ ਛੱਡ ਦਿੰਦਾ ਹੈ। ਇਸ ਕਰਕੇ ਆਹ ਦੇਖੋ, ਅਸੀਂ ਪਾਇਆ ਨਾ ਨਮਕ, ਆ ਵੇਖੋ ਇਹਨੇ ਚਿਪਕਣਾ ਨਹੀਂ ਹੈ ਨਾਲ, ਮਸਾਲਾ ਬਿਲਕੁਲ ਨਹੀਂ ਚਿਪਕੇਗਾ, ਬਹੁਤ ਵਧੀਆ ਤਰੀਕੇ ਭੁੱਜ ਜਾਏਗਾ। ਇਸੇ ਤਰੀਕੇ ਤੁਸੀਂ ਬਣਾਇਆ ਕਰੋ ਤੇ ਬਣਾ ਕੇ ਤੇ ਖਾਇਆ ਕਰੋ। ਆ ਦੇਖੋ, ਹੁਣ ਬਿਲਕੁਲ ਨਹੀਂ ਚਿਪਕ ਰਿਹਾ, ਦੇਖੋ ਇਹ ਨਹੀਂ ਤੇ ਚਿਪਕ ਜਾਂਦਾ ਮਸਾਲਾ। ਆ ਦੇਖੋ, ਮਸਾਲਾ ਸਾਡਾ ਲਾਲ ਹੋ ਚੁੱਕਾ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਹਲਦੀ ਪਾਵਾਂਗੇ ਪਾਊਡਰ, ਹਲਦੀ ਪਾਊਡਰ, ਮਿਰਚ ਅਸੀਂ ਪਾ ਚੁੱਕੇ ਹਾਂ, ਜੀਰਾ ਪਾਊਡਰ, ਮਸਾਲਾ, ਥੋੜਾ ਜਿਹਾ ਅਸੀਂ ਪਾਵਾਂਗੇ ਗਰਮ ਮਸਾਲਾ, ਜਿਹਦੇ ਨਾਲ ਥੋੜਾ ਟੇਸਟ ਸਬਜ਼ੀ ਦਾ ਚੇਂਜ ਹੋ ਜਾਂਦਾ ਹੈ, ਬਹੁਤ ਵਧੀਆ ਬਣਦਾ ਹੈ। ਆ ਦੇਖੋ, ਮਸਾਲੇ ਸਾਡੇ ਸਾਰੇ ਭੁੱਜ ਚੁੱਕੇ ਨੇ, ਆ ਦੇਖੋ ਲਾਲ ਹੋ ਚੁੱਕੇ ਨੇ। ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲੈਣਾ। ਇਹ ਭੁੱਜ ਚੁੱਕਾ ਸਾਡਾ। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਆਪਣੇ ਗ੍ਰਾਈਂਡ ਕੀਤੇ ਹੋਏ ਟਮਾਟਰ, ਜਿਹੜੇ ਅਸੀਂ ਕਰਕੇ ਰੱਖੇ ਹੋਏ ਨੇ। ਇਹ ਦੇਖੋ, ਆਹ ਅਸੀਂ ਪਾ ਦਿੰਦੇ ਟਮਾਟਰ ਆਪਣੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਤਾਂ ਜੋ ਸਾਡਾ ਮਸਾਲਾ ਆਲੂ ਵੜੀ ਦਾ ਰੈਡੀ ਹੋ ਸਕੇ। ਆ ਦੇਖੋ, ਬਹੁਤ ਵਧੀਆ ਹੋ ਚੁੱਕਿਆ, ਸਾਰਾ ਲੱਥ ਚੁੱਕਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਆ ਦੇਖੋ ਜੀ, ਆਲੂ ਅਸੀਂ ਕਰਦ ਨਾਲ ਨਹੀਂ ਕੱਟਣੇ, ਅਸੀਂ ਇਹਨੂੰ ਹੱਥ ਨਾਲ ਹੀ ਫੇਵਾਂਗੇ ਇਸ ਤਰੀਕੇ। ਇਹ ਦੇਖੋ, ਪੀਸ ਕਰ ਲਾਂਗੇ ਛੋਟੇ ਛੋਟੇ, ਬਹੁਤ ਵਧੀਆ ਬਣਦੇ ਨੇ ਆਲੂ। ਇਸੇ ਤਰੀਕੇ ਬਣਾਵਾਂਗੇ ਤੇ ਬਣਾ ਕੇ ਖਾਵਾਂਗੇ। ਤੁਸੀਂ ਵੀ ਇਸੇ ਤਰੀਕੇ ਹੀ ਬਣਾਉਣੇ ਨੇ। ਆ ਦੇਖੋ ਜੀ, ਮਸਾਲਾ ਸਾਡਾ ਭੁੱਜ ਚੁੱਕਾ, ਦੇਖੋ ਕਿੱਡਾ ਵਧੀਆ ਥੱਲੇ ਲੱਗ ਰਿਹਾ, ਬਹੁਤ ਵਧੀਆ ਭੁੱਜ ਚੁੱਕਾ ਹੈ।
ਇਸੇ ਤਰੀਕੇ ਅਸੀਂ ਭੁੰਨ ਕੇ ਇਹਦੇ ਵਿੱਚ ਅਸੀਂ ਆਪਣੇ ਆਲੂ ਪਾ ਦੇਣੇ ਨੇ ਹੁਣ, ਤੇ ਜਿੰਨੀ ਕੁ ਸਾਨੂੰ ਤਰੀ ਚਾਹੀਦੀ ਅਸੀਂ ਉਸੇ ਹੀ ਹਿਸਾਬ ਦੇ ਨਾਲ ਆਪਣੀ ਤਰੀ ਬਣਾ ਲਾਂਗੇ, ਬਣਾਵਾਂਗੇ ਤੇ ਖਾ ਲਾਂਗੇ। ਇਹ ਦੇਖੋ, ਇਹ ਰਹੇ ਨੇ ਸਾਡੇ ਆਲੂ ਜਿਹੜੇ ਅਸੀਂ ਹੱਥ ਦੇ ਨਾਲ ਹੀ ਕੀਤੇ ਆ। ਦੇਖੋ, ਬਹੁਤ ਵਧੀਆ ਬਣਦੇ ਨੇ, ਬਹੁਤ ਮਜ਼ਾ ਆਉਂਦਾ ਹੈ। ਹੁਣ ਸਾਨੂੰ ਜਿੰਨੀ ਕੁ ਤਰੀ ਚਾਹੀਦੀ ਅਸੀਂ ਉਸੇ ਹੀ ਹਿਸਾਬ ਨਾਲ ਇਹਦੇ ਵਿੱਚ ਪਾਣੀ ਪਾ ਲਾਂਗੇ। ਇਹ ਅਸੀਂ ਪਾਣੀ ਪਾ ਲਿਆ ਕਿਉਂਕਿ ਅਸੀਂ ਇਹਦੀ ਤਰੀ ਬਣਾਵਾਂਗੇ ਰਸ ਮਿੱਸੀ, ਬਿਲਕੁਲ ਰਸ ਮਿੱਸੀ ਬਣਾਵਾਂਗੇ ਜਿਹੜੀ ਬਹੁਤ ਹੀ ਟੇਸਟੀ ਲੱਗੇ। ਇਹ ਰਹੀ ਸਾਡੀ ਵੜੀ ਜਿਹੜੀ ਅਸੀਂ ਨਾਲ ਹੀ ਪਾ ਦਾਂਗੇ ਪੀਸ ਕਰਕੇ। ਇਹ ਨਿੱਕੇ ਨਿੱਕੇ ਪੀਸ ਕਰ ਲਾਂਗੇ ਅਸੀਂ। ਇਹ ਰਹੀ ਵੜੀ ਸਾਡੀ ਜਿਹੜੀ ਅਸੀਂ ਨਾਲ ਹੀ ਪਾ ਦਾਂਗੇ। ਪਾ ਕੇ ਹੁਣ ਅਸੀਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਤਾਂ ਜੋ ਸਾਡੀ ਸਬਜ਼ੀ ਤਿਆਰ ਹੋ ਸਕੇ। ਇੱਕ ਵਾਰ ਅਸੀਂ ਸਬਜ਼ੀ ਆਪਣੀ ਹਿਲਾ ਲਾਂਗੇ, ਦੇਖੋ, ਤਾਂ ਜੋ ਥੱਲੇ ਤੇ ਉੱਪਰ ਵਾਲੀ ਵੜੀ ਗਲ ਸਕੇ ਤੇ ਤਰੀ ਚੰਗੀ ਤਰ੍ਹਾਂ ਰਿੱਝ ਸਕੇ। ਹੁਣ ਅਸੀਂ ਇਹਨੂੰ ਫੇਰ ਢੱਕ ਕੇ ਬੰਦ ਕਰਕੇ ਰੱਖ ਦਾਂਗੇ ਦਸ ਮਿੰਟ, ਫਿਰ ਅਸੀਂ ਲਾ ਕੇ ਤੁਹਾਨੂੰ ਦਿਖਾਵਾਂਗੇ। ਆਹ ਵੇਖੋ ਜੀ, ਸਬਜ਼ੀ ਸਾਡੀ ਬਣ ਚੁੱਕੀ ਹੈ, ਬਿਲਕੁਲ ਬਣ ਕੇ ਰੈਡੀ ਹੋ ਗਈ ਹੈ। ਦੇਖੋ, ਬਹੁਤ ਵਧੀਆ ਬਣੀ ਹੈ। ਦੇਖੋ ਤੁਸੀਂ ਕਿੰਨੀ ਵਧੀਆ ਬਣ ਚੁੱਕੀ ਹੈ। ਇਸੇ ਤਰੀਕੇ ਬਣਾਉਣੀ ਹੈ ਤੇ ਬਣਾ ਕੇ ਖਾਣੀ ਹੈ, ਮਜ਼ਾ ਆ ਜਾਂਦਾ ਹੈ। ਤੁਸੀਂ ਵੀ ਆਲੂ ਵੜੀ ਇੱਕ ਵਾਰੀ ਬਣਾਇਓ ਤੇ ਬਣਾ ਕੇ ਜ਼ਰੂਰ ਖਾਇਓ। ਆਹ ਦੇਖੋ, ਸਾਡੀ ਸਬਜ਼ੀ ਬਣ ਚੁੱਕੀ ਹੈ। ਦੇਖੋ ਕਿੰਨੀ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਹ ਦੇਖੋ, ਬਣ ਚੁੱਕੀ ਹੈ, ਬਿਲਕੁਲ ਸਬਜ਼ੀ ਪੂਰੀ ਤਰ੍ਹਾਂ ਹੋ ਚੁੱਕੀ ਹੈ। ਬਣਾਇਓ ਤੇ ਖਾਇਓ। ਜੇ ਨਾ ਪਸੰਦ ਆਏ ਫਿਰ ਵੀ ਮੈਨੂੰ ਤੁਸੀਂ ਜ਼ਰੂਰ ਦੱਸਿਓ। Bye family, bye.